ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਐਸੇ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਨ੍ਹਾਂ ਨੂੰ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਕਪੂਰਥਲਾ ਦੇ ਇੱਕ ਛੋਟੇ ਪਿੰਡ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਸਾਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ। ਦੋ ਸਕੀਆਂ ਭੈਣਾਂ ਨੇ ਇੱਕ ਅਪਾਹਿਜ ਵਿਅਕਤੀ ਦੇ ਨਾਲ ਵਿਆਹ ਕਰਵਾਇਆ, ਪਰ ਵਿਆਹ ਤੋਂ ਬਾਅਦ ਜੋ ਕੁਝ ਹੋਇਆ ਉਸਨੇ ਪੂਰੇ ਸਮਾਜ ਦੀ ਚੁੱਪੀ ਤੋੜ ਦਿੱਤੀ। ਇਹ ਘਟਨਾ ਇੱਕ ਆਮ ਵਿਆਹ ਦੀ ਤਰ੍ਹਾਂ ਸ਼ੁਰੂ ਹੋਈ, ਪਰ ਇਸ ਦੇ ਪਿੱਛੇ ਜੋ ਚਾਲ ਚਲੀ ਗਈ ਉਹ ਹੈਰਾਨੀਜਨਕ ਸੀ। ਪਰਿਵਾਰ ਜੋ ਸ਼ੁਰੂ ਵਿੱਚ ਇਹ ਵਿਆਹ ਕਰਵਾਉਣ ਲਈ ਮਜਬੂਰ ਦਿਖਾਈ ਦਿੱਤਾ, ਉਹੀ ਪਰਿਵਾਰ ਬਾਅਦ ਵਿੱਚ ਕਿਸੇ ਹੋਰ ਰੰਗ ਵਿੱਚ ਸਾਹਮਣੇ ਆਇਆ। ਪਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਜਿਸ ਅਪਾਹਿਜ ਵਿਅਕਤੀ ਨੂੰ ਸਭ ਨੇ ਦਬਾ ਕੇ ਰੱਖਣ ਦੀ ਕੋਸ਼ਿਸ਼ ਕੀਤੀ, ਉਸ ਨੇ ਇੱਕ ਅਜਿਹਾ ਕੰਮ ਕਰ ਦਿੱਤਾ ਕਿ ਸਾਰਾ ਸਮਾਜ ਉਸ ਦੀ ਹਮਦਰਦੀ ਕਰਨ ਲੱਗ ਪਿਆ। ਤੇ ਦੋਸਤੋ, ਤੁਹਾਡੇ ਮਨ ਦੇ ਵਿੱਚ ਵੀ ਇਹੀ ਸਵਾਲ ਬਾਰ-ਬਾਰ ਆਉਂਦਾ ਹੋਵੇਗਾ ਕਿ ਦੋ ਸਕੀਆਂ ਭੈਣਾਂ ਨੇ ਆਖਰਕਾਰ ਇੱਕ ਅਪਾਹਿਜ ਦੇ ਨਾਲ ਵਿਆਹ ਕਿਉਂ ਕਰਵਾਇਆ। ਇਸ ਕੱਲੀ-ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਇਸ ਕਹਾਣੀ ਦੀ ਜੜ੍ਹ ਪਿੰਡ ਦੇ ਇੱਕ ਮੱਧ ਵਰਗੀ ਪਰਿਵਾਰ ਵਿੱਚ ਹੈ, ਜਿਸ ਦਾ ਨਾਮ ਲਾਭ ਸਿੰਘ, ਜੋ ਕਿ ਇੱਕ ਮਜ਼ਦੂਰ ਸੀ, ਆਪਣੀ ਪੈਨਸ਼ਨ ਤੇ ਗੁਜ਼ਾਰਾ ਕਰਦਾ ਸੀ। ਉਸ ਦੀਆਂ ਦੋ ਧੀਆਂ ਮਨਪ੍ਰੀਤ ਤੇ ਗੁਰਪ੍ਰੀਤ ਦੋਵੇਂ ਸੁੰਦਰ ਤੇ ਚਤੁਰ ਸਨ, ਪਰ ਪਰਿਵਾਰ ਦੀ ਆਰਥਿਕ ਹਾਲਾਤ ਠੀਕ ਨਾ ਹੋਣ ਕਰਕੇ ਉਹਨਾਂ ਦੇ ਵਿਆਹ ਦੀ ਗੱਲ ਚੱਲ ਰਹੀ ਸੀ। ਦੂਜੇ ਪਿੰਡ ਵਿੱਚ ਰਹਿੰਦੇ ਅਜੀਤ, ਜੋ ਕਿ ਇੱਕ ਪੈਰ ਤੋਂ ਅਪਾਹਜ ਸੀ, ਉਸ ਦੇ ਪਰਿਵਾਰ ਨੇ ਵੀ ਕਈ ਵਾਰ ਵਿਆਹ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਨੇ ਵੀ ਤਿਆਰੀ ਨਾ ਦਿਖਾਈ। ਪਰ ਇੱਕ ਦਿਨ ਲਾਭ ਸਿੰਘ ਨੇ ਆਪਣੇ ਘਰ ਦੀ ਮਤਲਬੀ ਸੋਚ ਤਹਿਤ ਇੱਕ ਚਾਲ ਚੱਲਣ ਦੀ ਕੋਸ਼ਿਸ਼ ਕੀਤੀ। ਜਦ ਅਜੀਤ ਪਾਲ ਦਾ ਵਿਆਹ ਮਨਪ੍ਰੀਤ ਨਾਲ ਹੋਇਆ ਤਾਂ ਇਹ ਵਿਆਹ ਆਮ ਨਹੀਂ ਸੀ। ਇਹਨਾਂ ਦੀ ਮਾਂ ਨੇ ਇੱਕ ਦਿਨ ਅਜੀਤ ਦੇ ਪੈਸਿਆਂ ਨੂੰ ਹਥਿਆਉਣ ਦੀ ਯੋਜਨਾ ਬਣਾਈ। ਉਹ ਆਪਣੀ ਛੋਟੀ ਧੀ ਨੂੰ ਵੀ ਉਹਨਾਂ ਦੇ ਘਰ ਭੇਜਣ ਦੀ ਕੋਸ਼ਿਸ਼ ਕਰ ਰਹੀ ਸੀ ਤਾਂ ਜੋ ਸਾਰੀ ਜਾਇਦਾਦ ਉਹਨਾਂ ਦੇ ਹੱਥ ਲੱਗ ਜਾਵੇ। ਪਰ ਅਜੀਤਪਾਲ ਨੇ ਵੀ ਹੌਲੀ-ਹੌਲੀ ਹਰ ਗੱਲ ਨੂੰ ਸਮਝਣਾ ਸ਼ੁਰੂ ਕਰ ਦਿੱਤਾ।
ਜਦ ਉਸ ਨੇ ਹਕੀਕਤ ਨੂੰ ਵੇਖਿਆ ਤਾਂ ਉਸ ਨੇ ਇੱਕ ਅਜਿਹਾ ਕਦਮ ਚੁੱਕਿਆ ਜਿਸ ਨੇ ਪੂਰੇ ਪਰਿਵਾਰ ਅਤੇ ਪਿੰਡ ਨੂੰ ਹੈਰਾਨ ਕਰ ਦਿੱਤਾ। ਇਹ ਉਹੀ ਮੁੰਡੇਰੀ ਗੱਲ ਸੀ ਜਿਸ ਨੇ ਪੂਰੇ ਇਲਾਕੇ ਦੀ ਚੁੱਪੀ ਤੋੜ ਦਿੱਤੀ। ਹੁਣ ਅੱਗੇ ਕੀ ਹੋਵੇਗਾ? ਕੀ ਅਜੀਤਪਾਲ ਨੇ ਇਸ ਅਨਿਆਏ ਨੂੰ ਬਰਦਾਸ਼ਤ ਕੀਤਾ? ਕਿ ਉਸਨੇ ਆਪਣੇ ਅਧਿਕਾਰਾਂ ਦੇ ਲਈ ਆਵਾਜ਼ ਉਠਾਈ? ਕੀ ਪਰਿਵਾਰ ਨੇ ਉਸ ਨਾਲ ਕੀਤੀ ਧੋਖਾਧੜੀ ਦੀ ਸਜ਼ਾ ਭੁਗਤੀ? ਇਹ ਸਭ ਜਾਣਨ ਦੇ ਲਈ ਤੁਸੀਂ ਇਸ ਕਹਾਣੀ ਨੂੰ ਵਿਸਤਾਰ ਪੂਰਵਕ ਸੁਣੋ। ਇਹ ਕਹਾਣੀ ਅੱਗੇ ਜਾਰੀ ਰਹੇਗੀ। ਅਜੀਤਪਾਲ ਦੇ ਪਿਤਾ ਸੁਖਦੇਵ ਸਿੰਘ ਨੇ ਸਾਰਾ ਜੀਵਨ ਮਿਹਨਤ ਕਰਕੇ ਆਪਣੀ ਕੁਝ ਜ਼ਮੀਨ ਜੋੜੀ ਸੀ, ਪਰ ਅਚਾਨਕ ਇੱਕ ਹਾਦਸੇ ਵਿੱਚ ਅਜੀਤਪਾਲ ਆਪਣੇ ਇੱਕ ਪੈਰ ਤੋਂ ਅਪਾਹਿਜ ਹੋ ਗਿਆ। ਇਹ ਹਾਦਸਾ ਉਸ ਦੇ ਭਵਿੱਖ 'ਤੇ ਇੱਕ ਭਾਰੀ ਛਾਂ ਵਾਂਗ ਆ ਟਿਕਿਆ। ਪਿੰਡ ਵਿੱਚ ਵਿਆਹ ਲਈ ਉਸ ਦੀ ਰੀਝ ਇੱਕ ਚੁੱਪ-ਚਪਾਤੀ ਆਸ ਬਣੀ ਹੋਈ ਸੀ, ਪਰ ਕਿਸੇ ਨੇ ਵੀ ਉਸ ਦੀ ਖੋਜ ਖ਼ਬਰ ਨਾ ਲਈ। ਦੂਜੇ ਪਾਸੇ ਲਾਭ ਸਿੰਘ ਦੇ ਘਰ ਵਿੱਚ ਆਰਥਿਕ ਹਾਲਤ ਨਾਸਾਜ਼ ਸੀ। ਉਸ ਦੀ ਵੱਡੀ ਧੀ ਮਨਪ੍ਰੀਤ ਦੀ ਉਮਰ ਵੱਧ ਰਹੀ ਸੀ, ਪਰ ਵਿਆਹ ਦੀ ਕੋਈ ਉਮੀਦ ਨਹੀਂ ਸੀ। ਜਦ ਲਾਭ ਸਿੰਘ ਨੂੰ ਪਤਾ ਲੱਗਿਆ ਕਿ ਅਜੀਤਪਾਲ ਦੇ ਪਿਤਾ ਨੇ ਆਪਣੀ ਜ਼ਮੀਨ ਆਪਣੇ ਪੁੱਤ ਦੇ ਨਾਂ ਕਰ ਦਿੱਤੀ ਹੈ, ਤਾਂ ਉਸਨੇ ਇੱਕ ਚਾਲ ਚੱਲੀ। ਉਸਨੇ ਆਪਣੇ ਰਿਸ਼ਤੇਦਾਰਾਂ ਰਾਹੀਂ ਅਜੀਤਪਾਲ ਦੇ ਪਰਿਵਾਰ 'ਤੇ ਦਬਾਅ ਪਾਇਆ ਕਿ ਉਹ ਮਨਪ੍ਰੀਤ ਨੂੰ ਆਪਣੇ ਘਰ ਦੀ ਵਹੁਟੀ ਬਣਾ ਲੈਣ। "ਮਾਸਟਰ ਜੀ, ਤੁਸੀਂ ਤਾਂ ਜਾਣਦੇ ਹੋ ਅਸੀਂ ਮੱਧ ਵਰਗੀ ਹਾਂ, ਕੁੜੀ ਦੀ ਉਮਰ ਵੀ ਨਿਕਲ ਰਹੀ ਹੈ, ਤੁਸੀਂ ਹੀ ਸਹਾਰਾ ਬਣੋ।" ਲਾਭ ਸਿੰਘ ਨੇ ਸੁਖਦੇਵ ਸਿੰਘ ਅੱਗੇ ਆਪਣੇ ਹੱਥ ਜੋੜ ਦਿੱਤੇ। ਸੁਖਦੇਵ ਸਿੰਘ ਵੀ ਆਪਣੇ ਪੁੱਤ ਦੀ ਖੁਸ਼ੀ ਦੇ ਸਾਰੇ ਸੁਪਨੇ ਵੇਖ ਚੁੱਕਿਆ ਸੀ। ਉਸਨੇ ਸੋਚਿਆ ਕਿ ਸ਼ਾਇਦ ਇਸ ਵਿਆਹ ਤੋਂ ਬਾਅਦ ਅਜੀਤਪਾਲ ਨੂੰ ਪਰਿਵਾਰ ਦਾ ਪਿਆਰ ਮਿਲ ਜਾਵੇ। ਵਿਆਹ ਹੋ ਗਿਆ, ਪਰ ਇਹ ਖੁਸ਼ੀ ਖੁਸ਼ੀ ਨਹੀਂ, ਸਾਜ਼ਿਸ਼ਾਂ ਦਾ ਜਾਲ ਸੀ। ਵਿਆਹ ਤੋਂ ਬਾਅਦ ਮਨਪ੍ਰੀਤ ਦਾ ਰਵੱਈਆ ਠੀਕ ਨਹੀਂ ਸੀ। ਉਹ ਅਜੀਤਪਾਲ ਨਾਲ ਵਧੇਰੇ ਸਮਾਂ ਨਾ ਬਤੀਤ ਕਰਦੀ, ਨਾ ਹੀ ਕਿਸੇ ਗੱਲ ਵਿੱਚ ਦਿਲਚਸਪੀ ਲੈਂਦੀ। ਉਸ ਦਾ ਮਨ ਆਪਣੇ ਮਾਇਕੇ ਵਿੱਚ ਹੀ ਰਹਿੰਦਾ। ਕੁਝ ਹਫ਼ਤੇ ਬਾਅਦ ਲਾਭ ਸਿੰਘ ਨੇ ਇੱਕ ਹੋਰ ਅਜੀਬ ਬੇਨਤੀ ਕੀਤੀ। "ਮਾਸਟਰ ਜੀ, ਤੁਸੀਂ ਗੁਰਪ੍ਰੀਤ ਨੂੰ ਵੀ ਆਪਣੇ ਘਰ ਲੈ ਆਉਂਦੇ ਤਾਂ ਅਜੀਤ ਨੂੰ ਹੋਰ ਵੀ ਸਹਾਰਾ ਮਿਲ ਜਾਂਦਾ। ਦੋ ਭੈਣਾਂ ਮਿਲ ਕੇ ਘਰ ਨੂੰ ਸੰਭਾਲ ਲੈਣਗੀਆਂ।" ਲਾਭ ਸਿੰਘ ਨੇ ਇੱਕ ਹੋਰ ਚਾਲ ਚੱਲਣੀ ਸ਼ੁਰੂ ਕਰ ਦਿੱਤੀ। ਸੁਖਦੇਵ ਸਿੰਘ ਨੇ ਅਜੀਤਪਾਲ ਨੇ ਪਹਿਲਾਂ ਇਸ ਗੱਲ 'ਤੇ ਇਨਕਾਰ ਕੀਤਾ, ਪਰ ਲਾਭ ਸਿੰਘ ਨੇ ਪਿੰਡ ਵਿੱਚ ਮੰਗਲਾਤ ਕੀਤੀ, "ਅਜੀਤ ਤਾਂ ਅਪਾਹਿਜ ਹੈ, ਉਸ ਨੂੰ ਪੂਰਾ ਸਹਾਰਾ ਮਿਲਣਾ ਚਾਹੀਦਾ ਹੈ।" ਇਹਨਾਂ ਗੱਲਾਂ ਨੇ ਦਬਾਅ ਪੈਦਾ ਕਰ ਦਿੱਤਾ। ਹਾਲਾਤ ਇਹੋ ਜਿਹੇ ਹੋ ਗਏ ਕਿ ਗੁਰਪ੍ਰੀਤ ਨੂੰ ਵੀ ਵਿਆਹ ਕਰਕੇ ਅਜੀਤਪਾਲ ਦੇ ਘਰ ਭੇਜ ਦਿੱਤਾ। ਪਰ ਇਹ ਹਰਕਤ ਇੱਕ ਮਸੀਹੀ ਰਿਸ਼ਤੇ ਦੀ ਸ਼ੁਰੂਆਤ ਨਹੀਂ, ਬਲਕਿ ਇੱਕ ਨਵੀਨਤਮ ਸਾਜ਼ਿਸ਼ ਸੀ।
ਅਜੀਤਪਾਲ ਨੇ ਹੌਲੀ-ਹੌਲੀ ਸਾਰੇ ਹਾਲਾਤ ਸਮਝਣੇ ਸ਼ੁਰੂ ਕਰ ਦਿੱਤੇ। ਮਨਪ੍ਰੀਤ ਤੇ ਗੁਰਪ੍ਰੀਤ ਨੇ ਘਰ ਦੀ ਜ਼ਮੀਨ ਅਤੇ ਪੈਸਿਆਂ 'ਤੇ ਆਪਣਾ ਹੱਕ ਜਤਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਸੁਖਦੇਵ ਸਿੰਘ ਨੂੰ ਵੀ ਵਿਅਰਥ ਪਿਆ ਸਮਝਣ ਲੱਗ ਪਏ। ਇੱਕ ਰਾਤ ਜਦ ਅਜੀਤਪਾਲ ਆਪਣੇ ਪਿਤਾ ਦੇ ਕਮਰੇ ਵਿੱਚ ਗਿਆ, ਤਾਂ ਉਹਨਾਂ ਨੇ ਆਪਣੇ ਪਿਤਾ ਨੂੰ ਰੋਂਦਿਆਂ ਹੋਇਆਂ ਦੇਖਿਆ। "ਪੁੱਤ, ਇਹਨਾਂ ਨੇ ਸਾਡਾ ਸਭ ਕੁਝ ਖੋਹ ਲਿਆ," ਉਹਨਾਂ ਨੇ ਕਿਹਾ। ਇਸ ਗੱਲ ਨੇ ਅਜੀਤਪਾਲ ਦੇ ਮਨ ਵਿੱਚ ਅੱਗ ਲਾ ਦਿੱਤੀ। ਉਸ ਨੇ ਨਿਸ਼ਚੈ ਕਰ ਲਿਆ ਕਿ ਹੁਣ ਉਹ ਚੁੱਪ ਨਹੀਂ ਰਹੇਗਾ। ਅਗਲੇ ਦਿਨ ਅਜੀਤਪਾਲ ਨੇ ਕਾਨੂੰਨੀ ਰਾਹ ਲੱਭਣੇ ਸ਼ੁਰੂ ਕੀਤੇ। ਉਸ ਨੇ ਇੱਕ ਵਕੀਲ ਕਰ ਲਿਆ ਅਤੇ ਜ਼ਮੀਨ ਦੀ ਵਸੀਅਤ ਦੀ ਜਾਂਚ ਸ਼ੁਰੂ ਕਰ ਦਿੱਤੀ। ਪਤਾ ਲੱਗਾ ਕਿ ਮਨਪ੍ਰੀਤ ਤੇ ਗੁਰਪ੍ਰੀਤ ਨੇ ਉਹਨਾਂ ਦੇ ਦਸਤਖ਼ਤ ਜ਼ਬਰਦਸਤੀ ਕਰਵਾ ਕੇ ਕਾਗਜ਼ ਤਿਆਰ ਕਰਵਾ ਲਏ ਸਨ। ਜਦ ਇਹ ਮਾਮਲਾ ਪਿੰਡ ਵਿੱਚ ਆਇਆ ਤਾਂ ਲੋਕ ਦੰਗ ਰਹਿ ਗਏ। ਲਾਭ ਸਿੰਘ ਨੇ ਸੋਚਿਆ ਨਹੀਂ ਸੀ ਕਿ ਇੱਕ ਅਪਾਹਿਜ ਵਿਅਕਤੀ ਵੀ ਇਹਨਾਂ ਦੇ ਖ਼ਿਲਾਫ਼ ਉੱਠ ਕੇ ਖੜ੍ਹਾ ਹੋ ਸਕਦਾ ਹੈ। ਪਰ ਜਦ ਮੁਕੱਦਮਾ ਚੱਲਿਆ ਤਾਂ police ਨੇ ਦਸਤਾਵੇਜ਼ੀ ਪ੍ਰਮਾਣਾਂ ਦੀ ਜਾਂਚ ਕੀਤੀ ਅਤੇ ਸਾਰਾ ਧੋਖਾ ਸਾਹਮਣੇ ਆ ਗਿਆ। ਮਨਪ੍ਰੀਤ ਅਤੇ ਗੁਰਪ੍ਰੀਤ ਨੂੰ police ਨੇ ਗ੍ਰਿਫ਼ਤਾਰ ਕਰ ਲਿਆ ਅਤੇ ਲਾਭ ਸਿੰਘ ਉੱਤੇ ਵੀ ਧੋਖਾਧੜੀ ਦੇ ਦੋਸ਼ ਲੱਗਣ ਲੱਗੇ। ਅਜੀਤਪਾਲ ਨੇ ਹੁਣ ਆਪਣੀ ਜ਼ਿੰਦਗੀ ਨਵੇਂ ਢੰਗ ਨਾਲ ਸ਼ੁਰੂ ਕਰਨ ਦਾ ਫੈਸਲਾ ਲਿਆ। ਉਹ ਕਦੇ ਵੀ ਆਪਣੇ ਅਪਾਹਿਜ ਹੋਣ ਨੂੰ ਆਪਣੀ ਤਾਕਤ ਸਮਝਦਾ ਸੀ ਅਤੇ ਉਸ ਨੂੰ ਕਮਜ਼ੋਰੀ ਕਦੇ ਵੀ ਨਹੀਂ ਸਮਝਿਆ, ਪਰ ਹੁਣ ਉਸ ਨੂੰ ਪਤਾ ਲੱਗ ਗਿਆ ਕਿ ਜ਼ਿੰਦਗੀ ਦੀ ਸਭ ਤੋਂ ਵੱਡੀ ਤਾਕਤ ਤਾਂ ਸੱਚ ਹੁੰਦੀ ਹੈ। ਉਸ ਨੇ ਆਪਣੇ ਪਿਤਾ ਨਾਲ ਇੱਕੋ ਗੱਲ ਕਹੀ, "ਪਿਤਾ ਜੀ, ਮੈਂ ਅਪਾਹਿਜ ਸਰੀਰਕ ਤੌਰ 'ਤੇ ਹਾਂ, ਪਰ ਮਨ ਮੱਤੋਂ ਨਹੀਂ। ਸੱਚ ਦੀ ਲਾਠੀ ਹਮੇਸ਼ਾ ਸਾਡੇ ਨਾਲ ਰਹਿੰਦੀ ਹੈ।" ਇਹ ਮਾਮਲਾ ਪਿੰਡ ਵਿੱਚ ਇੱਕ ਉਦਾਹਰਣ ਬਣ ਗਿਆ ਅਤੇ ਲੋਕ ਕਹਿਣ ਲੱਗ ਗਏ ਕਿ ਜੋ ਸੱਚ ਹੁੰਦਾ ਹੈ, ਉਹ ਹਮੇਸ਼ਾ ਜਿੱਤਦਾ ਹੈ ਅਤੇ ਝੂਠ ਕਦੇ ਵੀ ਸੱਚ ਨੂੰ ਨਹੀਂ ਦਬਾ ਸਕਦਾ। ਅਜੀਤਪਾਲ, ਜੋ ਕਿ ਉਸ ਸਮੇਂ ਵਿਕਲਾਂਗ ਜ਼ਰੂਰ ਸੀ, ਪਰ ਉਹ ਮਾਨਸਿਕ ਪੱਧਰੋਂ ਬਹੁਤ ਮਜ਼ਬੂਤ ਸੀ ਅਤੇ ਉਸਨੇ ਸੱਚ ਦਾ ਸਹਾਰਾ ਲੈ ਕੇ ਇਹ ਸਾਰੇ ਹੀ ਮਾਮਲੇ ਨੂੰ ਮੁੜ ਤੋਂ ਉਜਾਗਰ ਕਰਕੇ ਉਹਨਾਂ ਨੂੰ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕੀਤੀ। ਮੁਕੱਦਮੇ ਦੀ ਕਾਰਵਾਈ ਸ਼ੁਰੂ ਹੋਣ ਦੇ ਨਾਲ ਹੀ ਪਿੰਡ ਦੇ ਵਿੱਚ ਹੰਗਾਮਾ ਹੋ ਗਿਆ। ਅਜੀਤਪਾਲ ਨੇ ਦਰਵਾਜ਼ੇ ਖੋਲ੍ਹੇ ਅਦਾਲਤ ਦੇ ਅਤੇ ਆਪਣੀ ਦੁੱਖ ਭਰੀ ਸੱਚਾਈ ਨੂੰ ਬੇਬਾਕੀ ਨਾਲ ਰੱਖਿਆ। ਅਦਾਲਤ ਦੇ ਮੰਚ 'ਤੇ ਉਸ ਨੂੰ ਬੜੀ ਸਾਫ਼ਗੀ ਨਾਲ ਕਿਹਾ, "ਮੈਂ ਆਪਣੇ ਅਪਾਹਿਜ ਹੋਣ ਦੇ ਬਾਵਜੂਦ ਮਨੋਮਤੋਂ ਤਾਕਤਵਰ ਹਾਂ। ਇਹ ਸੱਚ ਦੀ ਲਾਠੀ ਹੈ ਜੋ ਮੈਨੂੰ ਸਹਾਰਾ ਦਿੰਦੀ ਹੈ।" ਉਸ ਦੀਆਂ ਗੱਲਾਂ ਨੇ ਸਿਰਫ਼ ਅਦਾਲਤੀ ਕਮਰੇ ਨੂੰ ਹੀ ਨਹੀਂ, ਸਗੋਂ ਪੂਰੇ ਪਿੰਡ ਨੂੰ ਹਿਲਾ ਕੇ ਰੱਖ ਦਿੱਤਾ। ਸਾਖਸ਼ੀਆਂ ਦੀਆਂ ਗਵਾਹੀਆਂ ਅਤੇ ਦਸਤਾਵੇਜ਼ੀ ਸਬੂਤਾਂ ਨੇ ਸਪੱਸ਼ਟ ਕਰ ਦਿੱਤਾ ਕਿ ਮਨਪ੍ਰੀਤ ਅਤੇ ਗੁਰਪ੍ਰੀਤ ਨੇ ਬੇਈਮਾਨੀ ਨਾਲ ਅਜੀਤਪਾਲ ਦੀ ਜਾਇਦਾਦ 'ਤੇ ਆਪਣਾ ਹੱਕ ਥਾਪ ਲੈਣ ਦੀ ਕੋਸ਼ਿਸ਼ ਕੀਤੀ।
ਅਦਾਲਤੀ ਕਾਰਵਾਈ ਤੋਂ ਬਾਅਦ ਜਦ ਫੈਸਲਾ ਹੋਇਆ ਤਾਂ ਕਮਰੇ ਵਿੱਚ ਖਾਮੋਸ਼ੀ ਦੀ ਥਾਂ ਇੱਕ ਨਵੀਂ ਉਮੀਦ ਦੀ ਰੋਸ਼ਨੀ ਪੈ ਗਈ। ਮਨਪ੍ਰੀਤ ਅਤੇ ਗੁਰਪ੍ਰੀਤ ਨੂੰ ਧੋਖਾਧੜੀ ਅਤੇ ਜਾਇਦਾਦ 'ਤੇ ਗੈਰ ਕਾਨੂੰਨੀ ਹੱਕ ਜਤਾਉਣ ਦੇ ਦੋਸ਼ਾਂ ਵਿੱਚ ਸਖਤ ਸਜ਼ਾ ਮਿਲੀ। ਅਦਾਲਤ ਨੇ ਅਜੀਤਪਾਲ ਨੂੰ ਉਸ ਦੀ ਜਾਇਦਾਦ ਅਤੇ ਉਸ ਦੇ ਨਾਲ ਜੁੜੇ ਹੋਰ ਹੱਕ ਮੁਹੱਈਆ ਕਰਵਾਏ। ਇਹ ਕੇਸ ਇੱਕ ਪ੍ਰੇਰਣਾਦਾਇਕ ਮਿਸਾਲ ਬਣ ਗਿਆ, ਜਿਸ ਨਾਲ ਪਿੰਡ ਵਿੱਚ ਅਪਾਹਿਜਾਂ ਅਤੇ ਹੋਰ ਹਲਕੀ-ਫੁਲਕੀ ਮਾਨਸਿਕ ਜਾਂ ਸਰੀਰਕ ਦਿੱਕਤਾਂ ਵਾਲਿਆਂ ਦੇ ਲਈ ਨਵਾਂ ਦਰਵਾਜ਼ਾ ਖੁੱਲ੍ਹਣ ਲੱਗਾ। ਪਿੰਡ ਦੇ ਲੋਕ ਹੁਣ ਸੋਚਣ ਲੱਗੇ ਕਿ ਕਿਸੇ ਦੀ ਕਮਜ਼ੋਰੀ ਉਸ ਦੀ ਪਹਿਚਾਣ ਨਹੀਂ ਹੁੰਦੀ, ਸਗੋਂ ਸੱਚ ਅਤੇ ਇਮਾਨਦਾਰੀ ਹੀ ਮਾਣ ਸੱਤ ਮਾਪਦੰਡ ਹੁੰਦੇ ਨੇ। ਫੈਸਲੇ ਤੋਂ ਬਾਅਦ ਅਜੀਤਪਾਲ ਦੀ ਜ਼ਿੰਦਗੀ 'ਚ ਇੱਕ ਨਵੀਂ ਚਮਕ ਆ ਗਈ। ਹੁਣ ਉਹ ਸਿਰਫ਼ ਇੱਕ ਨਿਆਂ ਲੜਾਕੂ ਨਹੀਂ, ਸਗੋਂ ਇੱਕ ਪ੍ਰੇਰਣਾ ਦਾ ਸਰੋਤ ਬਣ ਗਿਆ। ਅਜੀਤਪਾਲ ਨੇ ਆਪਣੇ ਅਧਿਕਾਰਾਂ ਦੀ ਲੜਾਈ ਤੋਂ ਪ੍ਰੇਰਣਾ ਲੈ ਕੇ ਇੱਕ ਸੈਮੀਨਾਰ ਸ਼ੁਰੂ ਕੀਤਾ, ਜਿਸ ਵਿੱਚ ਅਪਾਹਿਜਾਂ ਲਈ ਸੁਵਿਧਾਵਾਂ ਅਤੇ ਆਤਮ ਸਮਰੱਥਾ ਦੀ ਗੱਲ ਕੀਤੀ। ਪਿੰਡ ਦੇ ਬਹੁਤ ਸਾਰੇ ਲੋਕਾਂ ਨੇ ਇਸ ਕੇਸ ਨੂੰ ਆਪਣੇ ਜੀਵਨ 'ਚ ਇੱਕ ਬਦਲਾਅ ਦੇ ਰੂਪ 'ਚ ਦੇਖਣਾ ਸ਼ੁਰੂ ਕਰ ਦਿੱਤਾ। ਹਾਲਾਤਾਂ ਦਾ ਸਿਰਫ਼ ਇਤਿਹਾਸ ਨਹੀਂ ਬਣਿਆ, ਸਗੋਂ ਅੱਜ ਦੇ ਸਮਾਜ ਦੀ ਸੋਚ ਵੀ ਧੀਰੋ-ਧੀਰੀ ਬਦਲਣ ਲੱਗੀ। ਅਜੀਤਪਾਲ ਨੇ ਸਿੱਖਿਆ ਕਿ ਜੇ ਅਸੀਂ ਸੱਚ ਦੇ ਪੱਖ 'ਚ ਖੜ੍ਹੇ ਰਹੀਏ ਤਾਂ ਹਰ ਮੁਸ਼ਕਲ ਦਾ ਹੱਲ ਮਿਲ ਜਾਂਦਾ ਹੈ। ਉਸ ਦੀ ਬਾਤਾਂ ਨੇ ਨਵੇਂ ਯੁਵਕਾਂ ਦੇ ਲਈ ਇੱਕ ਮਿਸਾਲ ਪੇਸ਼ ਕੀਤੀ। ਹਾਲਾਤਾਂ ਦੇ ਵਿਰੋਧ ਵਿੱਚ ਵੀ ਆਪਣੇ ਅਧਿਕਾਰਾਂ ਦੇ ਲਈ ਲੜਨਾ ਹੰਕਾਰ ਨਹੀਂ, ਬਲਕਿ ਜ਼ਰੂਰੀ ਹੁੰਦਾ ਹੈ। ਜਦ ਪਿੰਡ ਵਿੱਚ ਨਿਆਂ ਦੀ ਜਿੱਤ ਦੀ ਖਬਰ ਫੈਲੀ ਤਾਂ ਹਰ ਕੋਈ ਵਧੀਆ ਸੰਦੇਸ਼ ਮਿਲਣ ਲੱਗੇ। ਲੋਕਾਂ ਨੇ ਆਪਣੇ ਦਿਲ ਵਿੱਚ ਇਹ ਸੋਚ ਵਸਾਈ ਕਿ ਜੋ ਵੀ ਹਕੀਕਤ ਨੂੰ ਸਵੀਕਾਰ ਕਰਦਾ ਹੈ, ਉਸ ਦੀ ਰਾਹਤ ਦਾ ਸਬੂਤ ਉਸ ਦੇ ਹੌਸਲੇ ਅਤੇ ਸੰਘਰਸ਼ ਵਿੱਚ ਲੁਕਿਆ ਹੁੰਦਾ ਹੈ। ਅਜੀਤਪਾਲ ਦੀ ਕਹਾਣੀ ਨਾ ਸਿਰਫ਼ ਕਾਨੂੰਨੀ ਮੁਕੱਦਮੇ ਦੀ ਸਫਲਤਾ ਬਣੀ, ਸਗੋਂ ਸਮਾਜ ਦੇ ਹਰ ਉਹ ਵਿਅਕਤੀ ਲਈ ਇੱਕ ਉਮੀਦ ਦੀ ਕਿਰਨ ਬਣ ਗਈ ਜੋ ਆਪਣੇ ਹੱਕ ਅਤੇ ਇੱਜ਼ਤ ਲਈ ਲੜਨ ਦਾ ਮਨ ਰੱਖਦਾ ਹੈ। ਉਸ ਦੀ ਮਿਹਨਤ ਅਤੇ ਸੱਚਾਈ ਨੇ ਸਿੱਖਿਆ ਦਿੱਤੀ ਕਿ ਜ਼ਿੰਦਗੀ ਵਿੱਚ ਮੁਸ਼ਕਲਾਂ ਕਈ ਵਾਰ ਸਾਡੀ ਤਾਕਤ ਨੂੰ ਪਰਖਣ ਲਈ ਆਉਂਦੀਆਂ ਨੇ, ਪਰ ਜੇ ਸੱਚ ਦਾ ਸਾਥ ਹੋਵੇ ਤਾਂ ਹਰ ਮੁਕੱਦਮਾ ਜਿੱਤਿਆ ਜਾ ਸਕਦਾ ਹੈ। ਅੱਜ ਵੀ ਕਪੂਰਥਲਾ ਦੇ ਉਹ ਪਿੰਡ ਵਿੱਚ ਜਦ ਕਿਸੇ ਮੁਸ਼ਕਲ ਘੜੀ ਦਾ ਸਾਹਮਣਾ ਕੀਤਾ ਜਾਂਦਾ ਹੈ ਤਾਂ ਲੋਕ ਅਜੀਤਪਾਲ ਦੀ ਕਹਾਣੀ ਨੂੰ ਯਾਦ ਕਰਕੇ ਹੌਸਲੇ ਨਾਲ ਕਦਮ ਉਠਾਉਂਦੇ ਹਨ। ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਸੱਚ ਅਤੇ ਇਮਾਨਦਾਰੀ ਦੀ ਰੋਸ਼ਨੀ ਕਦੇ ਮਿਟਦੀ ਨਹੀਂ, ਬਲਕਿ ਉਹ ਸਾਡੀ ਜ਼ਿੰਦਗੀ ਨੂੰ ਨਵੀਂ ਦਿਸ਼ਾ ਅਤੇ ਨਵਾਂ ਅਰਥ ਦਿੰਦੀ ਹੈ। ਇਸ ਤਰ੍ਹਾਂ ਅਜੀਤਪਾਲ ਦੀ ਜਿੱਤ ਸਿਰਫ ਇੱਕ ਵਿਅਕਤੀ ਦੀ ਨਹੀਂ, ਸਗੋਂ ਪੂਰੇ ਸਮਾਜ ਦੀ ਜਿੱਤ ਬਣ ਗਈ। ਇੱਕ ਐਸੀ ਜਿੱਤ ਜਿਸ ਵਿੱਚ ਸੱਚ ਦੀ ਲਾਠੀ ਨੇ ਅਣਗਿਣਤ ਅੰਧੇਰੇ ਤੋੜ ਕੇ ਚਮਕ ਦਿਖਾਈ। ਸੋ ਦੋਸਤੋ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਤੇ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਇਨਸਾਨ ਜੋ ਕਿ ਸਰੀਰ ਤੋਂ ਅਪਾਹਿਜ ਹੋ ਸਕਦਾ ਹੈ, ਇਨਸਾਨ ਕਦੇ ਵੀ ਦਿਮਾਗ ਤੋਂ ਅਪਾਹਿਜ ਨਹੀਂ ਹੋਣਾ ਚਾਹੀਦਾ।
ਉਸ ਦੇ ਅੰਦਰ ਆਤਮ ਵਿਸ਼ਵਾਸ ਹੋਣਾ ਚਾਹੀਦਾ ਹੈ। ਜੇਕਰ ਉਸ ਦੇ ਅੰਦਰ ਆਤਮ ਵਿਸ਼ਵਾਸ ਹੋਵੇ ਤਾਂ ਵੱਡੀ ਤੋਂ ਵੱਡੀ ਮੁਸੀਬਤ ਅਤੇ ਸਮੱਸਿਆਵਾਂ ਦਾ ਵੀ ਹੱਲ ਕਰ ਸਕਦਾ ਹੈ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।